ਮੇਰੇ ਪਿਆਰੇ ਦੇਸ਼ਵਾਸੀਓ, ਨਮਸਕਾਰ। ਅੱਜ ਦੋ ਹਜ਼ਾਰ ਪੱਚੀ ਦੀ ਪਹਿਲੀ MANN KI BAAT ਹੋ ਰਹੀ ਹੈ। ਤੁਸੀਂ ਲੋਕਾਂ ਨੇ ਇੱਕ ਗੱਲ ਜ਼ਰੂਰ ਨੋਟ ਕੀਤੀ ਹੋਵੇਗੀ, ਹਰ ਵਾਰੀ MANN KI BAAT ਮਹੀਨੇ ਦੇ ਆਖਰੀ ਐਤਵਾਰ ਨੂੰ ਹੁੰਦੀ ਹੈ, ਲੇਕਿਨ ਇਸ ਵਾਰ ਅਸੀਂ ਇੱਕ ਹਫ਼ਤਾ ਪਹਿਲਾਂ ਚੌਥੇ ਐਤਵਾਰ ਦੀ ਬਜਾਏ ਤੀਸਰੇ ਐਤਵਾਰ ਨੂੰ ਹੀ ਮਿਲ ਰਹੇ ਹਾਂ, ਕਿਉਂਕਿ ਅਗਲੇ ਹਫ਼ਤੇ ਐਤਵਾਰ ਦੇ ਦਿਨ ਹੀ ਗਣਤੰਤਰ ਦਿਵਸ ਹੈ। ਮੈਂ ਸਾਰੇ ਦੇਸ਼ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਅਗਾਊਂ ਸ਼ੁਭਕਾਮਨਾਵਾਂ ਦਿੰਦਾ। ਸਾਥੀਓ, ਇਸ ਵਾਰੀ ਦਾ ਗਣਤੰਤਰ ਦਿਵਸ ਬਹੁਤ ਖਾਸ ਹੈ। ਇਹ ਭਾਰਤੀ ਗਣਤੰਤਰ ਦੀ ਪਝੱਤਰਵੀਂ ਵਰ੍ਹੇਗੰਢ ਹੈ। ਇਸ ਸਾਲ ਸੰਵਿਧਾਨ ਲਾਗੂ ਹੋਣ ਦੇ ਪਝੱਤਰ ਸਾਲ ਹੋ ਰਹੇ ਨੇ। ਮੈਂ ਸੰਵਿਧਾਨ ਸਭਾ ਦੇ ਉਹਨਾਂ ਸਾਰੇ ਮਹਾਨ ਵਿਅਕਤੀਆਂ ਨੂੰ ਨਮਨ ਕਰਦਾ ਜਿਨ੍ਹਾਂ ਨੇ ਸਾਨੂੰ ਸਾਡਾ ਪਵਿੱਤਰ ਸੰਵਿਧਾਨ ਦਿੱਤਾ। ਸੰਵਿਧਾਨ ਸਭਾ ਦੇ ਦੌਰਾਨ ਅਨੇਕਾਂ ਵਿਸ਼ਿਆਂ ਤੇ ਲੰਬੀਆਂ-ਲੰਬੀਆਂ ਚਰਚਾਵਾਂ ਹੋਈਆਂ। ਉਹ ਚਰਚਾਵਾਂ, ਸੰਵਿਧਾਨ ਸਭਾ ਦੇ ਮੈਂਬਰਾਂ ਦੇ ਵਿਚਾਰ, ਉਹਨਾਂ ਦੀ ਉਹ ਬਾਣੀ ਸਾਡੀ ਬਹੁਤ ਵੱਡੀ ਧਰੋਹਰ ਹੈ। ਅੱਜ MANN KI BAAT ਵਿੱਚ ਮੇਰਾ ਯਤਨ ਹੈ ਕਿ ਤੁਹਾਨੂੰ ਕੁਝ ਮਹਾਨ ਨੇਤਾਵਾਂ ਦੀਆਂ ਓਰੀਜਨਲ ਆਵਾਜ਼ਾਂ ਸੁਣਾਵਾਂ। ਸਾਥੀਓ, ਜਦੋਂ ਸੰਵਿਧਾਨ ਸਭਾ ਨੇ ਆਪਣਾ ਕੰਮ ਸ਼ੁਰੂ ਕੀਤਾ ਤਾਂ ਬਾਬਾ ਸਾਹਿਬ ਅੰਬੇਡਕਰ ਨੇ ਪਰਸਪਰ ਸਹਿਯੋਗ ਨੂੰ ਲੈ ਕੇ ਇੱਕ ਬਹੁਤ ਮਹੱਤਵਪੂਰਨ ਗੱਲ ਕਹੀ ਸੀ। ਉਹਨਾਂ ਦਾ ਇਹ ਸੰਬੋਧਨ ਅੰਗਰੇਜ਼ੀ ਵਿੱਚ ਹੈ। ਮੈਂ ਉਸ ਦਾ ਇੱਕ ਅੰਸ਼ ਤੁਹਾਨੂੰ ਸੁਣਾਉਣਾ।
So far as the ultimate goal is concerned, I think none of us need have any apprehensions. None of us need have any doubt. But my fear, which I must express clearly,
ਜਿੱਥੋਂ ਤੱਕ ਅੰਤਿਮ ਲਕਸ਼ ਦੀ ਗੱਲ ਹੈ, ਮੇਰਾ ਖਿਆਲ ਹੈ ਕਿ ਸਾਡੇ ਵਿੱਚੋਂ ਕਿਸੇ ਨੂੰ ਉਸ ਬਾਰੇ ਕੋਈ ਜ਼ਿਆਦਾ ਚਿੰਤਾ ਕਰਨ ਦੀ ਲੋੜ ਨਹੀਂ ਹੈ। ਸਾਡੇ ਵਿੱਚੋਂ ਕਿਸੇ ਨੂੰ ਵੀ ਕੋਈ ਸੰਦੇਹ ਕਰਨ ਦੀ ਵੀ ਕੋਈ ਲੋੜ ਨਹੀਂ ਹੈ। ਲੇਕਿਨ ਮੇਰਾ ਡਰ, ਜੋ ਕਿ ਮੈਂ ਸਪਸ਼ਟ ਰੂਪ ਵਿੱਚ ਦੱਸਣਾ ਚਾਹੁੰਦਾ ਹਾਂ, ਕਿ ਸਾਡੀ ਚਿੰਤਾ ਇਸ ਗੱਲ ਨੂੰ ਲੈ ਕੇ ਨਹੀਂ, ਸਾਡੀ ਮੁਸ਼ਕਿਲ, ਜਿਵੇਂ ਕਿ ਮੈਂ ਕਿਹਾ, ਆਖਰੀ ਲਕਸ਼ ਬਾਰੇ ਨਹੀਂ ਹੈ। ਸਾਡੀ ਮੁਸ਼ਕਿਲ ਇਹ ਹੈ ਕਿ ਅੱਜ ਦੇ ਵਿਭਿੰਨ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਇੱਕ ਸਾਂਝਾ ਫੈਸਲਾ ਲੈਣ ਵਿੱਚ ਕਿਵੇਂ ਸਹਾਇਤਾ ਕਰੀਏ ਤਾਂ ਕਿ ਆਪਸੀ ਸਹਿਯੋਗ ਨਾਲ ਇੱਕ ਹੋ ਕੇ ਏਕਤਾ ਦੀ ਰਾਹ ਤੇ ਤੁਰ ਸਕੀਏ। ਸਾਡੀ ਮੁਸ਼ਕਿਲ ਆਖਰੀ ਟੀਚੇ ਬਾਰੇ ਨਹੀਂ ਹੈ, ਸਗੋਂ ਸਾਡੀ ਮੁਸ਼ਕਿਲ ਇਹ ਹੈ ਕਿ ਸ਼ੁਰੂਆਤ ਕਿਵੇਂ ਕਰੀਏ।
and march in a cooperative way on that road which is bound to lead us to unity. Our difficulty is not with regard to the ultimate. Our difficulty is with regard to the beginning.
ਸਾਥੀਓ, ਬਾਬਾ ਸਾਹਿਬ ਇਸ ਗੱਲ ਤੇ ਜ਼ੋਰ ਦੇ ਰਹੇ ਸਨ ਕਿ ਸੰਵਿਧਾਨ ਸਭਾ ਇਕੱਠੇ, ਇੱਕਮਤ ਹੋ ਕੇ ਤੇ ਮਿਲ ਕੇ ਸਾਰਿਆਂ ਦੇ ਹਿੱਤ ਲਈ ਕੰਮ ਕਰੇ।
ਮੈਂ ਤੁਹਾਨੂੰ ਸੰਵਿਧਾਨ ਸਭਾ ਦੀ ਇੱਕ ਹੋਰ ਆਡੀਓ ਕਲਿੱਪ ਸੁਣਾਉਣਾ। ਇਹ ਆਡੀਓ ਡਾਕਟਰ ਰਜਿੰਦਰ ਪ੍ਰਸਾਦ ਜੀ ਦਾ ਹੈ, ਜੋ ਸਾਡੀ ਸੰਵਿਧਾਨ ਸਭਾ ਦੇ ਮੁਖੀ ਸਨ। ਆਓ ਡਾਕਟਰ ਰਜਿੰਦਰ ਪ੍ਰਸਾਦ ਜੀ ਨੂੰ ਸੁਣਦੇ ਹਾਂ।
हमारा इतिहास बताता है और हमारी संस्कृति सिखाती है कि हम शांति प्रिय हैं और रहें। हमारा साम्राज्य, हमारी फतेह दूसरे तरह की रही है।
ਸਾਡਾ ਇਤਿਹਾਸ ਦੱਸਦਾ ਹੈ ਤੇ ਸਾਡੀ ਸੰਸਕ੍ਰਿਤੀ ਸਿਖਾਉਂਦੀ ਹੈ ਕਿ ਅਸੀਂ ਅਮਨ ਪਸੰਦ ਹਾਂ ਅਤੇ ਰਹੇ ਹਾਂ। ਸਾਡਾ ਸਾਮਰਾਜ ਅਤੇ ਸਾਡੀ ਫਤਿਹ ਦੂਸਰੀ ਤਰ੍ਹਾਂ ਦੀ ਰਹੀ ਹੈ। ਅਸੀਂ ਦੂਸਰਿਆਂ ਨੂੰ ਜੰਜੀਰਾਂ ਨਾਲ, ਭਾਵੇਂ ਉਹ ਲੋਹੇ ਦੀਆਂ ਹੋਣ ਜਾਂ ਸੋਨੇ ਦੀਆਂ, ਕਦੀ ਨਹੀਂ ਬੰਨ੍ਹਣ ਦੀ ਕੋਸ਼ਿਸ਼ ਕੀਤੀ। ਅਸੀਂ ਦੂਸਰਿਆਂ ਨੂੰ ਆਪਣੇ ਨਾਲ ਲੋਹੇ ਦੀ ਜੰਜੀਰ ਤੋਂ ਵੀ ਜ਼ਿਆਦਾ ਮਜ਼ਬੂਤ ਲੇਕਿਨ ਸੁੰਦਰ ਅਤੇ ਸੁਖਦਾਈ ਰੇਸ਼ਮ ਦੇ ਧਾਗੇ ਨਾਲ ਬੰਨ੍ਹ ਰੱਖਿਆ ਹੈ ਅਤੇ ਉਹ ਬੰਧਨ ਧਰਮ ਦਾ ਹੈ, ਸੰਸਕ੍ਰਿਤੀ ਦਾ ਹੈ, ਗਿਆਨ ਦਾ ਹੈ। ਅਸੀਂ ਹੁਣ ਵੀ ਉਸੇ ਰਸਤੇ ਤੇ ਤੁਰਦੇ ਰਹਾਂਗੇ ਅਤੇ ਸਾਡੀ ਇੱਕ ਹੀ ਇੱਛਾ ਅਤੇ ਤਾਂਘ ਹੈ ਕਿ ਉਹ ਤਾਂਘ ਇਹ ਹੈ ਕਿ ਅਸੀਂ ਸੰਸਾਰ ਵਿੱਚ ਸੁੱਖ ਅਤੇ ਸ਼ਾਂਤੀ ਕਾਇਮ ਰੱਖਣ ਵਿੱਚ ਮਦਦ ਪਹੁੰਚਾ ਸਕੀਏ ਅਤੇ ਸੰਸਾਰ ਦੇ ਹੱਥਾਂ ਵਿੱਚ ਸੱਚ ਅਤੇ ਅਹਿੰਸਾ ਦਾ ਉਹ ਹਥਿਆਰ ਦੇ ਸਕੀਏ ਜੋ ਕਦੇ ਨਾ ਖੁੰਝੇ, ਜਿਸ ਨੇ ਸਾਨੂੰ ਅੱਜ ਆਜ਼ਾਦੀ ਤੱਕ ਪਹੁੰਚਾਇਆ ਹੈ। ਸਾਡੀ ਜ਼ਿੰਦਗੀ ਅਤੇ ਸੰਸਕ੍ਰਿਤੀ ਵਿੱਚ ਕੁਝ ਅਜਿਹਾ ਹੈ ਜਿਸ ਨੇ ਸਾਨੂੰ ਸਮੇਂ ਦੇ ਥਪੇੜਿਆਂ ਦੇ ਬਾਵਜੂਦ ਜਿਉਂਦਾ ਰਹਿਣ ਦੀ ਸ਼ਕਤੀ ਦਿੱਤੀ ਹੈ। ਜੇਕਰ ਅਸੀਂ ਆਪਣੇ ਆਦਰਸ਼ਾਂ ਨੂੰ ਸਾਹਮਣੇ ਰੱਖੀ ਰੱਖਾਂਗੇ ਤਾਂ ਅਸੀਂ ਸੰਸਾਰ ਦੀ ਵੱਡੀ ਸੇਵਾ ਕਰ ਸਕਾਂਗੇ।
अगर हम अपने आदर्शों को सामने रखे रहेंगे तो हम संसार की बड़ी सेवा कर पाएंगे।
ਸਾਥੀਓ, ਡਾਕਟਰ ਰਜਿੰਦਰ ਪ੍ਰਸਾਦ ਜੀ ਨੇ ਮਨੁੱਖੀ ਕਦਰਾਂ ਕੀਮਤਾਂ ਦੇ ਪ੍ਰਤੀ ਦੇਸ਼ ਦੀ ਵਚਨਬੱਧਤਾ ਦੀ ਗੱਲ ਕਹੀ ਸੀ। ਹੁਣ ਮੈਂ ਤੁਹਾਨੂੰ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦੀ ਆਵਾਜ਼ ਸੁਣਾਉਣਾ। ਉਹਨਾਂ ਨੇ ਮੌਕਿਆਂ ਦੀ ਸਮਾਨਤਾ ਦਾ ਵਿਸ਼ਾ ਚੁੱਕਿਆ। ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਕਿਹਾ ਸੀ,
I hope, sir, that we shall go ahead with our work in spite of all difficulties.
ਸ਼੍ਰੀਮਾਨ ਜੀ, ਮੈਨੂੰ ਆਸ ਹੈ ਕਿ ਅਸੀਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਅੱਗੇ ਵਧਾਂਗੇ ਅਤੇ ਇਸ ਤਰ੍ਹਾਂ ਦੇ ਮਹਾਨ ਭਾਰਤ ਦੇ ਨਿਰਮਾਣ ਵਿੱਚ ਸਹਾਇਤਾ ਕਰਾਂਗੇ, ਜਿਹੜਾ ਨਾ ਸਿਰਫ ਇਸ ਸਮੁਦਾਇ ਜਾਂ ਉਸ ਸਮੁਦਾਇ, ਇਸ ਵਰਗ ਜਾਂ ਉਸ ਵਰਗ, ਸਗੋਂ ਹਰ ਇੱਕ ਵਿਅਕਤੀ, ਆਦਮੀ, ਔਰਤ ਅਤੇ ਬੱਚਿਆਂ ਦੀ ਮਾਤ ਭੂਮੀ ਹੋਵੇਗੀ, ਜਿਸ ਦਾ ਕਿਸੇ ਖਾਸ ਜਾਤੀ, ਧਰਮ ਜਾਂ ਸਮੁਦਾਇ ਨਾਲ ਸੰਬੰਧ ਨਹੀਂ ਹੋਵੇਗਾ। ਹਰ ਇੱਕ ਨੂੰ ਬਰਾਬਰ ਮੌਕਾ ਮਿਲੇਗਾ ਤਾਂ ਕਿ ਉਹ ਆਪਣੀ ਯੋਗਤਾ ਨਾਲ ਵਿਕਾਸ ਕਰ ਸਕੇ ਅਤੇ ਭਾਰਤ ਦੀ ਮਾਤ ਭੂਮੀ ਦੀ ਸੇਵਾ ਕਰ ਸਕੇ।
ਸਾਥੀਓ, ਮੈਨੂੰ ਆਸ ਹੈ ਤੁਹਾਨੂੰ ਵੀ ਇਸ ਸੰਵਿਧਾਨ ਸਭਾ ਦੀ ਡਿਬੇਟ ਨਾਲ ਇਹ ਓਰੀਜਨਲ ਆਡੀਓ ਸੁਣ ਕੇ ਚੰਗਾ ਲੱਗਾ ਹੋਵੇਗਾ।
ਸਾਨੂੰ ਦੇਸ਼ ਵਾਸੀਆਂ ਨੂੰ ਇਨ੍ਹਾਂ ਵਿਚਾਰਾਂ ਤੋਂ ਪ੍ਰੇਰਣਾ ਲੈ ਕੇ ਅਜਿਹੇ ਭਾਰਤ ਦੇ ਨਿਰਮਾਣ ਦੇ ਲਈ ਕੰਮ ਕਰਨਾ ਹੈ ਜਿਸ ਤੇ ਸਾਡੇ ਸੰਵਿਧਾਨ ਨਿਰਮਾਤਾਵਾਂ ਨੂੰ ਵੀ ਫਖਰ ਹੋਵੇ। ਸਾਥੀਓ, ਗਣਤੰਤਰ ਦਿਵਸ ਤੋਂ ਇੱਕ ਦਿਨ ਪਹਿਲਾਂ ਪੱਚੀ ਜਨਵਰੀ ਨੂੰ ਨੈਸ਼ਨਲ ਵੋਟਰਸ ਡੇ ਹੈ। ਇਹ ਦਿਨ ਇਸ ਲਈ ਖਾਸ ਹੈ ਕਿਉਂਕਿ ਇਸ ਦਿਨ ਭਾਰਤੀ ਨਿਰਵਾਚਨ ਆਯੋਗ ਦੀ ਸਥਾਪਨਾ ਹੋਈ ਸੀ, ਇਲੈਕਸ਼ਨ ਕਮਿਸ਼ਨ। ਸਾਡੇ ਸੰਵਿਧਾਨ ਨਿਰਮਾਤਾਵਾਂ ਨੇ ਸੰਵਿਧਾਨ ਵਿੱਚ ਸਾਡੇ ਚੋਣ ਆਯੋਗ ਨੂੰ, ਲੋਕਤੰਤਰ ਵਿੱਚ ਲੋਕਾਂ ਦੀ ਭਾਗੀਦਾਰੀ ਨੂੰ ਬਹੁਤ ਵੱਡੀ ਥਾਂ ਦਿੱਤੀ ਹੈ। ਦੇਸ਼ ਵਿੱਚ ਜਦੋਂ ਉੱਨੀ ਸੌ ਇਕਵੰਜਾ ਬਵੰਜਾ 'ਚ ਪਹਿਲੀ ਵਾਰ ਚੋਣਾਂ ਹੋਈਆਂ ਤਾਂ ਕੁਝ ਲੋਕਾਂ ਨੂੰ ਸ਼ੱਕ ਸੀ ਕਿ ਦੇਸ਼ ਦਾ ਲੋਕਤੰਤਰ ਜਿਉਂਦਾ ਰਹੇਗਾ, ਲੇਕਿਨ ਸਾਡੇ ਲੋਕਤੰਤਰ ਨੇ ਸਾਰੇ ਖਦਸ਼ਿਆਂ ਨੂੰ ਗਲਤ ਸਾਬਿਤ ਕੀਤਾ। ਆਖਿਰ ਭਾਰਤ ਮਦਰ ਆਫ ਡੈਮੋਕ੍ਰੇਸੀ ਹੈ। ਬੀਤੇ ਦਹਾਕਿਆਂ 'ਚ ਵੀ ਦੇਸ਼ ਦਾ ਲੋਕਤੰਤਰ ਸਸ਼ਕਤ ਹੋਇਆ ਹੈ, ਸਮਰਿੱਧ ਹੋਇਆ ਹੈ। ਮੈਂ ਚੋਣ ਆਯੋਗ ਦਾ ਵੀ ਧੰਨਵਾਦ ਕਰਾਂਗਾ ਜਿਸ ਨੇ ਸਮੇਂ-ਸਮੇਂ ਤੇ ਸਾਡੀ ਵੋਟ ਪਾਉਣ ਦੀ ਪ੍ਰਕਿਰਿਆ ਨੂੰ ਆਧੁਨਿਕ ਬਣਾਇਆ ਹੈ, ਮਜ਼ਬੂਤ ਕੀਤਾ ਹੈ। ਆਯੋਗ ਨੇ ਜਨ ਸ਼ਕਤੀ ਨੂੰ ਹੋਰ ਸ਼ਕਤੀ ਦੇਣ ਲਈ ਤਕਨੀਕ ਦੀ ਸ਼ਕਤੀ ਦੀ ਵਰਤੋਂ ਕੀਤੀ। ਮੈਂ ਚੋਣ ਆਯੋਗ ਨੂੰ ਨਿਰਪੱਖ ਚੋਣਾਂ ਦੇ ਉਹਨਾਂ ਦੇ ਸੰਕਲਪ ਦੇ ਲਈ ਵਧਾਈ ਦਿੰਦਾ। ਮੈਂ ਦੇਸ਼ ਵਾਸੀਆਂ ਨੂੰ ਕਹਾਂਗਾ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਵਿੱਚ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ, ਹਮੇਸ਼ਾ ਕਰਨ ਤੇ ਦੇਸ਼ ਦੀ ਲੋਕਤੰਤਰੀ ਪ੍ਰਕਿਰਿਆ ਦਾ ਹਿੱਸਾ ਵੀ ਬਣਨ ਤੇ ਇਸ ਪ੍ਰਕਿਰਿਆ ਨੂੰ ਸਸ਼ਕਤ ਵੀ ਕਰਨ। ਮੇਰੇ ਪਿਆਰੇ ਦੇਸ਼ਵਾਸੀਓ, ਪ੍ਰਯਾਗਰਾਜ ਵਿੱਚ ਮਹਾਕੁੰਭ ਦੀ ਸ਼ੁਰੂਆਤ ਹੋ ਚੁੱਕੀ ਹੈ। ਨਾ ਭੁੱਲਣਯੋਗ ਜਨ ਸੈਲਾਬ, ਕਲਪਨਾ ਤੋਂ ਪਰੇ ਦ੍ਰਿਸ਼ ਅਤੇ ਸਮਤਾ ਸਮਰਸਤਾ ਦਾ ਅਸਧਾਰਨ ਸੰਗਮ। ਇਸ ਕੁੰਭ ਵਿੱਚ ਕਈ ਦੈਵੀ ਯੋਗ ਵੀ ਬਣ ਰਹੇ ਨੇ। ਕੁੰਭ ਦਾ ਇਹ ਉਤਸਵ ਵਿਭਿੰਨਤਾ ਵਿੱਚ ਏਕਤਾ ਦਾ ਉਤਸਵ ਮਨਾਉਂਦਾ ਹੈ। ਸੰਗਮ ਦੀ ਰੇਤ ਤੇ ਪੂਰੇ ਭਾਰਤ ਦੇ, ਪੂਰੇ ਵਿਸ਼ਵ ਦੇ ਲੋਕ ਇਕੱਠੇ ਹੁੰਦੇ ਨੇ। ਹਜ਼ਾਰਾਂ ਸਾਲਾਂ ਤੋਂ ਚੱਲੀ ਆ ਰਹੀ ਇਸ ਪਰੰਪਰਾ ਵਿੱਚ ਕਿਤੇ ਵੀ ਕੋਈ ਭੇਦਭਾਵ ਨਹੀਂ, ਜਾਤੀਵਾਦ ਨਹੀਂ। ਇਸ ਵਿੱਚ ਭਾਰਤ ਦੇ ਦੱਖਣ ਤੋਂ ਲੋਕ ਆਉਂਦੇ ਨੇ, ਭਾਰਤ ਦੇ ਪੂਰਬ ਤੇ ਪੱਛਮ ਤੋਂ ਲੋਕ ਆਉਂਦੇ ਨੇ। ਕੁੰਭ ਵਿੱਚ ਗਰੀਬ ਅਮੀਰ ਸਭ ਇੱਕ ਹੋ ਜਾਂਦੇ ਨੇ। ਸਾਰੇ ਲੋਕ ਸੰਗਮ ਵਿੱਚ ਡੁਬਕੀ ਲਾਉਂਦੇ ਨੇ, ਇਕੱਠੇ ਭੰਡਾਰਿਆਂ ਵਿੱਚ ਭੋਜਨ ਕਰਦੇ ਨੇ, ਪ੍ਰਸਾਦ ਲੈਂਦੇ ਨੇ। ਤਾਂ ਹੀ ਇਹ ਕੁੰਭ ਏਕਤਾ ਦਾ ਮਹਾਕੁੰਭ ਹੈ। ਕੁੰਭ ਦਾ ਆਯੋਜਨ ਸਾਨੂੰ ਇਹ ਵੀ ਦੱਸਦਾ ਹੈ ਕਿ ਕਿਵੇਂ ਸਾਡੀਆਂ ਰਿਵਾਇਤਾਂ ਪੂਰੇ ਭਾਰਤ ਨੂੰ ਇੱਕ ਸੂਤਰ ਵਿੱਚ ਬੰਨ੍ਹਦੀਆਂ ਨੇ।
ਉੱਤਰ ਤੋਂ ਦੱਖਣ ਤੱਕ ਮਾਨਤਾਵਾਂ ਨੂੰ ਮੰਨਣ ਦੇ ਤਰੀਕੇ ਵੀ ਇੱਕੋ ਜਿਹੇ ਹੀ ਨੇ। ਇੱਕ ਪਾਸੇ ਪ੍ਰਯਾਗਰਾਜ, ਉਜੈਨ, ਨਾਸਿਕ ਤੇ ਹਰਿਦੁਆਰ ਵਿੱਚ ਕੁੰਭ ਦਾ ਆਯੋਜਨ ਹੁੰਦਾ ਹੈ, ਉਂਝ ਹੀ ਦੱਖਣੀ ਭੂਭਾਗ ਵਿੱਚ ਗੋਦਾਵਰੀ, ਕ੍ਰਿਸ਼ਨਾ, ਨਰਮਦਾ ਅਤੇ ਕਾਵੇਰੀ ਨਦੀ ਦੇ ਤਟਾਂ ਤੇ ਪੁਸ਼ਕਰਮ ਹੁੰਦੇ ਨੇ। ਇਹ ਦੋਵੇਂ ਹੀ ਪੁਰਬ ਸਾਡੀਆਂ ਪਵਿੱਤਰ ਨਦੀਆਂ ਨਾਲ, ਉਹਨਾਂ ਦੀਆਂ ਮਾਨਤਾਵਾਂ ਨਾਲ ਜੁੜੇ ਹੋਏ ਨੇ। ਇਸੇ ਤਰ੍ਹਾਂ ਕੁੰਭਕੋਣਮ ਤੋਂ ਤਿਰੂਕਡਯੂਰ, ਕੂੜਵਾਸਲ ਤੋਂ ਤਿਰੂਚੇਰਈ ਅਨੇਕਾਂ ਅਜਿਹੇ ਮੰਦਿਰ ਨੇ ਜਿਨ੍ਹਾਂ ਦੀਆਂ ਰਿਵਾਇਤਾਂ ਕੁੰਭ ਨਾਲ ਜੁੜੀਆਂ ਹੋਈਆਂ ਨੇ। ਸਾਥੀਓ, ਇਸ ਵਾਰ ਤੁਸੀਂ ਸਾਰਿਆਂ ਨੇ ਵੇਖਿਆ ਹੋਵੇਗਾ ਕਿ ਕੁੰਭ ਵਿੱਚ ਨੌਜਵਾਨਾਂ ਦੀ ਭਾਗੀਦਾਰੀ ਬਹੁਤ ਵਿਆਪਕ ਰੂਪ ਵਿੱਚ ਨਜ਼ਰ ਆਉਂਦੀ ਹੈ ਤੇ ਇਹ ਵੀ ਸੱਚ ਹੈ ਕਿ ਜਦੋਂ ਨੌਜਵਾਨ ਪੀੜ੍ਹੀ ਆਪਣੀ ਸੱਭਿਅਤਾ ਦੇ ਨਾਲ, ਮਾਣ ਦੇ ਨਾਲ ਜੁੜ ਜਾਂਦੀ ਹੈ, ਤਾਂ ਉਸ ਦੀਆਂ ਜੜ੍ਹਾਂ ਹੋਰ ਮਜ਼ਬੂਤ ਹੁੰਦੀਆਂ ਨੇ ਤੇ ਉਹਨਾਂ ਦਾ ਸੁਨਹਿਰੀ ਭਵਿੱਖ ਵੀ ਨਿਸ਼ਚਿਤ ਹੋ ਜਾਂਦਾ ਹੈ। ਅਸੀਂ ਇਸ ਵਾਰ ਕੁੰਭ ਦੇ ਡਿਜੀਟਲ ਫੁੱਟਪ੍ਰਿੰਟਸ ਵੀ ਇੰਨੇ ਵੱਡੇ ਸਕੇਲ ਤੇ ਵੇਖ ਰਹੇ ਹਾਂ। ਕੁੰਭ ਦੀ ਇਹ ਵੈਸ਼ਵਿਕ ਪ੍ਰਸਿੱਧੀ ਹਰ ਭਾਰਤੀ ਲਈ ਫਖਰ ਦੀ ਗੱਲ ਹੈ। ਸਾਥੀਓ, ਕੁਝ ਦਿਨ ਪਹਿਲਾਂ ਹੀ ਪੱਛਮੀ ਬੰਗਾਲ ਵਿੱਚ ਗੰਗਾ ਸਾਗਰ ਮੇਲੇ ਦਾ ਵੀ ਵਿਸ਼ਾਲ ਆਯੋਜਨ ਹੋਇਆ ਹੈ। ਸੰਕ੍ਰਾਂਤੀ ਦੇ ਪਵਿੱਤਰ ਮੌਕੇ ਤੇ ਇਸ ਮੇਲੇ ਵਿੱਚ ਪੂਰੀ ਦੁਨੀਆ ਤੋਂ ਆਏ ਲੱਖਾਂ ਸ਼ਰਧਾਲੂਆਂ ਨੇ ਡੁਬਕੀ ਲਗਾਈ ਹੈ। ਕੁੰਭ, ਪੁਸ਼ਕਰਮ ਅਤੇ ਗੰਗਾ ਸਾਗਰ ਮੇਲਾ, ਸਾਡੇ ਇਹ ਪਰਵ ਸਾਡੇ ਸਮਾਜਿਕ ਮੇਲ-ਜੋਲ ਨੂੰ, ਸਦਭਾਵਨਾ ਨੂੰ, ਏਕਤਾ ਨੂੰ ਵਧਾਉਣ ਵਾਲੇ ਪਰਵ ਨੇ। ਇਹ ਪਰਵ ਭਾਰਤ ਦੇ ਲੋਕਾਂ ਨੂੰ ਭਾਰਤ ਦੀਆਂ ਪਰੰਪਰਾਵਾਂ ਨਾਲ ਜੋੜਦੇ ਨੇ ਤੇ ਜਿਵੇਂ ਸਾਡੇ ਸ਼ਾਸਤਰਾਂ ਨੇ ਸੰਸਾਰ ਵਿੱਚ ਧਰਮ, ਅਰਥ, ਕਾਮ, ਮੋਕਸ਼ ਚਾਰਾਂ ਤੇ ਜ਼ੋਰ ਦਿੱਤਾ ਹੈ, ਉਂਝ ਹੀ ਸਾਡੇ ਪਰਵ ਤੇ ਰਵਾਇਤਾਂ ਵੀ ਅਧਿਆਤਮਕ, ਸਮਾਜਿਕ, ਸੰਸਕ੍ਰਿਤਿਕ ਤੇ ਆਰਥਿਕ ਹਰ ਪੱਖ ਨੂੰ ਹੀ ਮਜ਼ਬੂਤ ਕਰਦੇ ਨੇ। ਸਾਥੀਓ, ਇਸ ਮਹੀਨੇ ਅਸੀਂ ਪੌਸ਼ ਸ਼ੁਕਲ ਦਵਾਦਸ਼ੀ ਦੇ ਦਿਨ ਰਾਮਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਪੁਰਬ ਦੀ ਪਹਿਲੀ ਵਰ੍ਹੇਗੰਢ ਮਨਾਈ ਹੈ। ਇਸ ਸਾਲ ਪੌਸ਼ ਸ਼ੁਕਲ ਦਵਾਦਸ਼ੀ ਗਿਆਰਾਂ ਜਨਵਰੀ ਨੂੰ ਆਈ ਸੀ। ਇਸ ਦਿਨ ਲੱਖਾਂ ਰਾਮ ਭਗਤਾਂ ਨੇ ਅਯੋਧਿਆ ਵਿੱਚ ਰਾਮਲੱਲਾ ਦੇ ਸਾਖਿਆਤ ਰੂਪ ਵਿੱਚ ਦਰਸ਼ਨ ਕੀਤੇ ਸਨ। ਪ੍ਰਾਣ ਪ੍ਰਤਿਸ਼ਠਾ ਦੀ ਇਹ ਦਵਾਦਸ਼ੀ ਭਾਰਤ ਦੀ ਸੰਸਕ੍ਰਿਤਿਕ ਚੇਤਨਾ ਦੀ ਮੁੜ ਪ੍ਰਤਿਸ਼ਠਾ ਦੀ ਦਵਾਦਸ਼ੀ ਹੈ। ਇਸ ਲਈ ਪੌਸ਼ ਸ਼ੁਕਲ ਦਵਾਦਸ਼ੀ ਦਾ ਇਹ ਦਿਨ ਇੱਕ ਤਰ੍ਹਾਂ ਨਾਲ ਪ੍ਰਤਿਸ਼ਠਾ ਦਵਾਦਸ਼ੀ ਦਾ ਦਿਨ ਵੀ ਬਣ ਗਿਆ ਹੈ। ਅਸੀਂ ਵਿਕਾਸ ਦੇ ਰਾਹ ਤੇ ਚੱਲਦੇ ਹੋਏ ਇੰਜ ਹੀ ਆਪਣੀ ਵਿਰਾਸਤ ਨੂੰ ਵੀ ਸੰਭਾਲਣਾ ਹੈ, ਉਹਨਾਂ ਤੋਂ ਪ੍ਰੇਰਣਾ ਲੈਂਦੇ ਹੋਏ ਅੱਗੇ ਵਧਣਾ ਹੈ। ਮੇਰੇ ਪਿਆਰੇ ਦੇਸ਼ਵਾਸੀਓ, ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਵਿੱਚ ਹੀ ਭਾਰਤ ਨੇ ਪੁਲਾੜ ਦੇ ਖੇਤਰ ਵਿੱਚ ਕਈ ਇਤਿਹਾਸਕ ਪ੍ਰਾਪਤੀਆਂ ਹਾਸਲ ਕੀਤੀਆਂ ਨੇ।
ਅੱਜ ਮੈਨੂੰ ਇਹ ਦੱਸਦੇ ਹੋਏ ਫ਼ਖਰ ਹੈ ਕਿ ਇੱਕ ਭਾਰਤੀ ਸਪੇਸ ਟੈਕ ਸਟਾਰਟਅੱਪ ਬੈਂਗਲੁਰੂ ਦੇ ਪਿਕਸਲ ਨੇ ਭਾਰਤ ਦਾ ਪਹਿਲਾ ਨਿੱਜੀ ਸੈਟੇਲਾਈਟ ਕਨਸਟੇਲੇਸ਼ਨ ਫਾਇਰਫਲਾਈ ਸਫਲਤਾਪੂਰਵਕ ਲਾਂਚ ਕੀਤਾ ਹੈ। ਇਹ ਸੈਟੇਲਾਈਟ ਕਨਸਟੇਲੇਸ਼ਨ ਦੁਨੀਆ ਦਾ ਸਭ ਤੋਂ high resolution hyper spectral satellite constellation ਹੈ। ਇਸ ਉਪਲਬਧੀ ਨੇ ਨਾ ਸਿਰਫ ਭਾਰਤ ਨੂੰ ਆਧੁਨਿਕ ਸਪੇਸ ਟੈਕਨੋਲੋਜੀ ਵਿੱਚ ਮੋਹਰੀ ਬਣਾਇਆ ਹੈ, ਸਗੋਂ ਇਹ ਆਤਮਨਿਰਭਰ ਭਾਰਤ ਦੀ ਦਿਸ਼ਾ ਵਿੱਚ ਇੱਕ ਵੱਡਾ ਕਦਮ ਵੀ ਹੈ। ਇਹ ਸਫਲਤਾ ਸਾਡੀ ਨਿੱਜੀ ਸਪੇਸ ਸੈਕਟਰ ਦੀ ਵੱਧਦੀ ਤਾਕਤ ਅਤੇ ਇਨੋਵੇਸ਼ਨ ਦਾ ਪ੍ਰਤੀਕ ਹੈ। ਮੈਂ ਇਸ ਪ੍ਰਾਪਤੀ ਦੇ ਲਈ ਪਿਕਸਲ ਦੀ ਟੀਮ, ਇਸਰੋ ਅਤੇ ਇਨਸਪੇਸ ਨੂੰ ਪੂਰੇ ਦੇਸ਼ ਵੱਲੋਂ ਵਧਾਈ ਦਿੰਦਾ ਹਾਂ। ਸਾਥੀਓ, ਕੁਝ ਦਿਨ ਪਹਿਲਾਂ ਸਾਡੇ ਵਿਗਿਆਨੀਆਂ ਨੇ ਸਪੇਸ ਸੈਕਟਰ ਵਿੱਚ ਹੀ ਇੱਕ ਹੋਰ ਵੱਡੀ ਪ੍ਰਾਪਤੀ ਹਾਸਲ ਕੀਤੀ। ਸਾਡੇ ਵਿਗਿਆਨੀਆਂ ਨੇ ਸੈਟੇਲਾਈਟਸ ਦੀ ਸਪੇਸ ਡੌਕਿੰਗ ਕਰਵਾਈ ਹੈ। ਹੁਣ ਪੁਲਾੜ ਵਿੱਚ ਦੋ ਸਪੇਸਕ੍ਰਾਫਟ ਕਨੈਕਟ ਕੀਤੇ ਜਾਂਦੇ ਹਨ ਤਾਂ ਇਸ ਪ੍ਰਕਿਰਿਆ ਨੂੰ ਸਪੇਸ ਡੌਕਿੰਗ ਕਹਿੰਦੇ ਹਨ। ਇਹ ਤਕਨੀਕ ਪੁਲਾੜ ਵਿੱਚ ਸਪੇਸ ਸਟੇਸ਼ਨ ਤੱਕ ਸਪਲਾਈ ਭੇਜਣ ਅਤੇ ਕਰਿਊ ਮਿਸ਼ਨ ਦੇ ਲਈ ਮਹੱਤਵਪੂਰਨ ਹੈ। ਭਾਰਤ ਅਜਿਹਾ ਚੌਥਾ ਦੇਸ਼ ਬਣਿਆ ਹੈ ਜਿਸ ਨੇ ਇਹ ਸਫਲਤਾ ਹਾਸਲ ਕੀਤੀ ਹੈ। ਸਾਥੀਓ, ਸਾਡੇ ਵਿਗਿਆਨੀ ਪੁਲਾੜ ਵਿੱਚ ਪੌਦੇ ਉਗਾਉਣ ਅਤੇ ਉਨ੍ਹਾਂ ਨੂੰ ਜਿਉਂਦਾ ਰੱਖਣ ਦੇ ਯਤਨ ਵੀ ਕਰਦੇ ਹਨ। ਇਸ ਦੇ ਲਈ ਇਸਰੋ ਦੇ ਵਿਗਿਆਨਿਕਾਂ ਨੇ ਲੋਬੀਆ ਦੇ ਬੀਜ ਨੂੰ ਚੁਣਿਆ। ਤੀਹ ਦਸੰਬਰ ਨੂੰ ਭੇਜੇ ਗਏ ਇਹ ਬੀਜ ਪੁਲਾੜ ਵਿੱਚ ਹੀ ਪੁੰਗਰੇ। ਇਹ ਇੱਕ ਬੇਹੱਦ ਪ੍ਰੇਰਣਾਦਾਈ ਪ੍ਰਯੋਗ ਹੈ ਜੋ ਭਵਿੱਖ ਵਿੱਚ ਸਪੇਸ ਵਿੱਚ ਸਬਜ਼ੀਆਂ ਉਗਾਉਣ ਦਾ ਰਾਹ ਖੋਲ੍ਹੇਗਾ। ਇਹ ਵਿਖਾਉਂਦਾ ਹੈ ਕਿ ਸਾਡੇ ਵਿਗਿਆਨੀ ਕਿੰਨੀ ਦੂਰ ਦੀ ਸੋਚ ਨਾਲ ਕੰਮ ਕਰ ਰਹੇ ਹਨ। ਸਾਥੀਓ, ਮੈਂ ਤੁਹਾਨੂੰ ਇੱਕ ਹੋਰ ਪ੍ਰੇਰਣਾਦਾਈ ਪਹਿਲ ਦੇ ਬਾਰੇ ਦੱਸਣਾ ਚਾਹੁੰਦਾ ਹਾਂ। ਆਈਆਈਟੀ ਮਦਰਾਸ ਦਾ ਐਕਸਟੈਮ ਕੇਂਦਰ ਪੁਲਾੜ ਵਿੱਚ ਮੈਨੂਫੈਕਚਰਿੰਗ ਦੇ ਲਈ ਨਵੀਆਂ ਤਕਨੀਕਾਂ ਤੇ ਕੰਮ ਕਰ ਰਿਹਾ ਹੈ। ਇਹ ਕੇਂਦਰ ਪੁਲਾੜ ਵਿੱਚ three D printed buildings, metal foams ਅਤੇ ਆਪਟੀਕਲ ਫਾਈਬਰਸ ਵਰਗੀਆਂ ਤਕਨੀਕਾਂ ਤੇ ਖੋਜ ਕਰ ਰਿਹਾ ਹੈ। ਇਹ ਸੈਂਟਰ ਬਗੈਰ ਪਾਣੀ ਦੇ ਕੰਕਰੀਟ ਨਿਰਮਾਣ ਵਰਗੀਆਂ ਵਿਧੀਆਂ ਦਾ ਵੀ ਵਿਕਾਸ ਕਰ ਰਿਹਾ ਹੈ। ਐਕਸਟੈਮ ਦੀ ਇਹ ਰਿਸਰਚ ਭਾਰਤ ਦੇ ਗਗਨਯਾਨ ਮਿਸ਼ਨ ਅਤੇ ਭਵਿੱਖ ਦੇ ਸਪੇਸ ਸਟੇਸ਼ਨ ਨੂੰ ਮਜ਼ਬੂਤੀ ਦੇਵੇਗੀ। ਇਸ ਨਾਲ ਮੈਨੂਫੈਕਚਰਿੰਗ ਵਿੱਚ ਆਧੁਨਿਕ ਟੈਕਨੋਲੋਜੀ ਦੇ ਵੀ ਨਵੇਂ ਰਾਹ ਖੁੱਲ੍ਹਣਗੇ। ਸਾਥੀਓ, ਇਹ ਸਾਰੀਆਂ ਪ੍ਰਾਪਤੀਆਂ ਇਸ ਗੱਲ ਦਾ ਸਬੂਤ ਨੇ ਕਿ ਭਾਰਤ ਦੇ ਵਿਗਿਆਨੀ ਅਤੇ ਇਨੋਵੇਟਰਸ ਭਵਿੱਖ ਦੀਆਂ ਚੁਣੌਤੀਆਂ ਨੂੰ ਹੱਲ ਕਰਨ ਦੇ ਲਈ ਕਿੰਨੇ ਦੂਰਦਰਸ਼ੀ ਹਨ। ਸਾਡਾ ਦੇਸ਼ ਅੱਜ ਸਪੇਸ ਟੈਕਨੋਲੋਜੀ ਵਿੱਚ ਨਵੇਂ ਰਿਕਾਰਡ ਸਥਾਪਿਤ ਕਰ ਰਿਹਾ ਹੈ। ਮੈਂ ਭਾਰਤ ਦੇ ਵਿਗਿਆਨੀਆਂ, ਇਨੋਵੇਟਰਸ ਅਤੇ ਨੌਜਵਾਨ ਉੱਦਮੀਆਂ ਨੂੰ ਪੂਰੇ ਦੇਸ਼ ਦੇ ਵੱਲੋਂ ਸ਼ੁਭਕਾਮਨਾਵਾਂ ਦਿੰਦਾ ਹਾਂ। ਮੇਰੇ ਪਿਆਰੇ ਦੇਸ਼ਵਾਸੀਓ, ਤੁਸੀਂ ਕਈ ਵਾਰ ਇਨਸਾਨਾਂ ਤੇ ਜਾਨਵਰਾਂ ਵਿੱਚ ਗਜ਼ਬ ਦੀ ਦੋਸਤੀ ਦੀਆਂ ਤਸਵੀਰਾਂ ਵੇਖੀਆਂ ਹੋਣਗੀਆਂ।
ਤੁਸੀਂ ਜਾਨਵਰਾਂ ਦੀ ਵਫ਼ਾਦਾਰੀ ਦੀਆਂ ਕਹਾਣੀਆਂ ਸੁਣੀਆਂ ਹੋਣਗੀਆਂ। ਜਾਨਵਰ ਪਾਲਤੂ ਹੋਵੇ ਜਾਂ ਜੰਗਲ ਵਿੱਚ ਰਹਿਣ ਵਾਲੇ ਪਸ਼ੂ, ਇਨਸਾਨਾਂ ਨਾਲ ਉਹਨਾਂ ਦਾ ਰਿਸ਼ਤਾ ਕਈ ਵਾਰ ਹੈਰਾਨ ਕਰ ਦਿੰਦਾ ਹੈ। ਜਾਨਵਰ ਭਾਵੇਂ ਬੋਲ ਨਹੀਂ ਸਕਦੇ, ਪਰ ਉਹਨਾਂ ਦੀਆਂ ਭਾਵਨਾਵਾਂ ਨੂੰ, ਉਹਨਾਂ ਦੇ ਹਾਵ-ਭਾਵ ਨੂੰ ਇਨਸਾਨ ਭਲੀ ਭਾਂਤ ਮਹਿਸੂਸ ਕਰ ਲੈਂਦੇ ਨੇ। ਜਾਨਵਰ ਵੀ ਪਿਆਰ ਦੀ ਭਾਸ਼ਾ ਨੂੰ ਸਮਝਦੇ ਨੇ, ਨਿਭਾਉਂਦੇ ਵੀ ਨੇ। ਮੈਂ ਤੁਹਾਡੇ ਨਾਲ ਅਸਮ ਦਾ ਇੱਕ ਉਦਾਹਰਣ ਸਾਂਝਾ ਕਰਨਾ ਚਾਹੁੰਦਾ। ਅਸਮ ਵਿੱਚ ਜਗ੍ਹਾ ਹੈ ਨੌਗਾਂਵ। ਨੌਗਾਂਵ ਸਾਡੇ ਦੇਸ਼ ਦੀ ਮਹਾਨ ਸ਼ਖਸੀਅਤ ਸ਼੍ਰੀਮੰਤ ਸ਼ੰਕਰ ਦੇਵ ਜੀ ਦਾ ਜਨਮ ਸਥਾਨ ਵੀ ਹੈ। ਇਹ ਜਗ੍ਹਾ ਬਹੁਤ ਹੀ ਸੁੰਦਰ ਹੈ। ਇੱਥੇ ਹਾਥੀਆਂ ਦਾ ਵੀ ਇੱਕ ਵੱਡਾ ਟਿਕਾਣਾ ਹੈ। ਇਸ ਖੇਤਰ ਵਿੱਚ ਕਈ ਘਟਨਾਵਾਂ ਵੇਖੀਆਂ ਜਾ ਰਹੀਆਂ ਸਨ ਜਿੱਥੇ ਹਾਥੀਆਂ ਦੇ ਝੁੰਡ ਫਸਲਾਂ ਨੂੰ ਬਰਬਾਦ ਕਰ ਦਿੰਦੇ ਸਨ। ਕਿਸਾਨ ਪਰੇਸ਼ਾਨ ਰਹਿੰਦੇ ਸਨ, ਜਿਸ ਨਾਲ ਆਲੇ-ਦੁਆਲੇ ਦੇ ਲਗਭਗ ਸੌ ਪਿੰਡਾਂ ਦੇ ਲੋਕ ਬਹੁਤ ਪਰੇਸ਼ਾਨ ਸਨ। ਲੇਕਿਨ ਪਿੰਡ ਵਾਲੇ ਹਾਥੀਆਂ ਦੀ ਵੀ ਮਜਬੂਰੀ ਸਮਝਦੇ ਸਨ। ਉਹਨਾਂ ਨੂੰ ਪਤਾ ਸੀ ਕਿ ਹਾਥੀ ਭੁੱਖ ਮਿਟਾਉਣ ਦੇ ਲਈ ਖੇਤਾਂ ਵੱਲ ਆ ਰਹੇ ਨੇ। ਇਸ ਲਈ ਪਿੰਡ ਵਾਲਿਆਂ ਨੇ ਇਸ ਗੱਲ ਨੂੰ ਹੱਲ ਕਰਨ ਬਾਰੇ ਸੋਚਿਆ। ਪਿੰਡ ਵਾਲਿਆਂ ਦੀ ਇੱਕ ਟੀਮ ਬਣੀ ਜਿਸ ਦਾ ਨਾਮ ਸੀ ਹਾਥੀ ਬੰਧੂ। ਹਾਥੀ ਬੰਧੂਆਂ ਨੇ ਸਿਆਣਪ ਵਿਖਾਉਂਦਿਆਂ ਲਗਭਗ ਅੱਠ ਸੌ ਬੀਘੇ ਬੰਜਰ ਜ਼ਮੀਨ ਤੇ ਇੱਕ ਅਨੋਖੀ ਕੋਸ਼ਿਸ਼ ਕੀਤੀ। ਇੱਥੇ ਪਿੰਡ ਵਾਲਿਆਂ ਨੇ ਆਪਸ ਵਿੱਚ ਮਿਲ ਜੁਲ ਕੇ ਨੇਪੀਅਰ ਗ੍ਰਾਸ ਲਗਵਾਇਆ। ਇਸ ਘਾਹ ਨੂੰ ਹਾਥੀ ਬਹੁਤ ਪਸੰਦ ਕਰਦੇ ਨੇ। ਇਸ ਦਾ ਅਸਰ ਇਹ ਹੋਇਆ ਕਿ ਹਾਥੀਆਂ ਨੇ ਖੇਤਾਂ ਵੱਲ ਜਾਣਾ ਘੱਟ ਕਰ ਦਿੱਤਾ। ਇਹ ਹਜ਼ਾਰਾਂ ਪਿੰਡ ਵਾਲਿਆਂ ਦੇ ਲਈ ਬਹੁਤ ਰਾਹਤ ਦੀ ਗੱਲ ਹੈ। ਉਹਨਾਂ ਦਾ ਇਹ ਯਤਨ ਹਾਥੀਆਂ ਨੂੰ ਵੀ ਖੂਬ ਪਸੰਦ ਆਇਆ ਹੈ। ਸਾਥੀਓ, ਸਾਡੀ ਸੰਸਕ੍ਰਿਤੀ ਤੇ ਵਿਰਾਸਤ ਸਾਨੂੰ ਆਲੇ-ਦੁਆਲੇ ਦੇ ਪਸ਼ੂਆਂ ਪੰਛੀਆਂ ਨਾਲ ਪਿਆਰ ਨਾਲ ਰਹਿਣਾ ਸਿਖਾਉਂਦੀ ਹੈ। ਇਹ ਸਾਡੇ ਸਾਰਿਆਂ ਦੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਬੀਤੇ ਦੋ ਮਹੀਨਿਆਂ ਵਿੱਚ ਸਾਡੇ ਦੇਸ਼ ਵਿੱਚ ਦੋ ਨਵੇਂ ਟਾਈਗਰ ਰਿਜ਼ਰਵਸ ਜੁੜੇ ਨੇ। ਇਹਨਾਂ ਵਿੱਚੋਂ ਇੱਕ ਛੱਤੀਸਗੜ੍ਹ ਵਿੱਚ ਗੁਰੂ ਘਾਸੀਦਾਸ ਤਮੋਰ ਪਿੰਗਲਾ ਟਾਈਗਰ ਰਿਜ਼ਰਵ ਤੇ ਦੂਸਰਾ ਹੈ ਐਮਪੀ ਵਿੱਚ ਰਾਤਾਪਾਨੀ ਟਾਈਗਰ ਰਿਜ਼ਰਵ। ਮੇਰੇ ਪਿਆਰੇ ਦੇਸ਼ਵਾਸੀਓ, ਸਵਾਮੀ ਵਿਵੇਕਾਨੰਦ ਜੀ ਨੇ ਕਿਹਾ ਸੀ ਕਿ ਜਿਸ ਵਿਅਕਤੀ ਵਿੱਚ ਆਪਣੇ ਆਈਡੀਆ ਨੂੰ ਲੈ ਕੇ ਜਨੂੰਨ ਹੁੰਦਾ ਹੈ, ਉਹ ਆਪਣੇ ਲਕਸ਼ ਨੂੰ ਹਾਸਿਲ ਕਰ ਸਕਦਾ ਹੈ। ਕਿਸੇ ਆਈਡੀਆ ਨੂੰ ਸਫਲ ਬਣਾਉਣ ਦੇ ਲਈ ਸਾਡਾ ਜਨੂੰਨ ਤੇ ਸਮਰਪਣ ਸਭ ਤੋਂ ਜ਼ਰੂਰੀ ਹੁੰਦਾ ਹੈ। ਪੂਰੀ ਲਗਨ ਤੇ ਉਤਸ਼ਾਹ ਨਾਲ ਹੀ ਇਨੋਵੇਸ਼ਨ, ਕ੍ਰੀਏਟੀਵਿਟੀ ਤੇ ਸਫਲਤਾ ਦਾ ਰਾਹ ਜ਼ਰੂਰ ਨਿਕਲਦਾ ਹੈ। ਕੁਝ ਦਿਨ ਪਹਿਲਾਂ ਹੀ ਸਵਾਮੀ ਵਿਵੇਕਾਨੰਦ ਜੀ ਦੀ ਜਯੰਤੀ ਤੇ ਮੈਨੂੰ ਵਿਕਸਿਤ ਭਾਰਤ ਯੰਗ ਲੀਡਰਜ਼ ਡਾਇਲਾਗ ਦਾ ਹਿੱਸਾ ਬਣਨ ਦਾ ਸੁਭਾਗ ਮਿਲਿਆ। ਉੱਥੇ ਮੈਂ ਦੇਸ਼ ਦੇ ਕੋਨੇ-ਕੋਨੇ ਤੋਂ ਆਏ ਨੌਜਵਾਨ ਸਾਥੀਆਂ ਦੇ ਨਾਲ ਆਪਣਾ ਪੂਰਾ ਦਿਨ ਬਿਤਾਇਆ। ਨੌਜਵਾਨਾਂ ਨੇ ਸਟਾਰਟਅਪਸ, ਕਲਚਰ, ਵੂਮਨ, ਯੂਥ ਤੇ ਇਨਫਰਾਸਟ੍ਰਕਚਰ ਵਰਗੇ ਕਈ ਖੇਤਰਾਂ ਨੂੰ ਲੈ ਕੇ ਆਪਣੇ ਆਈਡੀਆਜ਼ ਸਾਂਝੇ ਕੀਤੇ। ਇਹ ਪ੍ਰੋਗਰਾਮ ਮੇਰੇ ਲਈ ਬਹੁਤ ਯਾਦਗਾਰ ਰਿਹਾ।
ਸਾਥੀਓ, ਕੁਝ ਦਿਨ ਪਹਿਲਾਂ ਹੀ ਸਟਾਰਟਅਪ ਇੰਡੀਆ ਦੇ ਨੌਂ ਸਾਲ ਪੂਰੇ ਹੋਏ ਨੇ। ਸਾਡੇ ਦੇਸ਼ ਵਿੱਚ ਜਿੰਨੇ ਸਟਾਰਟਅਪ ਨੌਂ ਸਾਲਾਂ ਵਿੱਚ ਬਣੇ ਨੇ, ਉਨ੍ਹਾਂ ਚੋਂ ਅੱਧੇ ਤੋਂ ਜ਼ਿਆਦਾ ਟੀਅਰ ਦੋ ਤੇ ਟੀਅਰ ਤਿੰਨ ਸ਼ਹਿਰਾਂ ਚੋਂ ਨੇ ਤੇ ਜਦੋਂ ਇਹ ਸੁਣਦੇ ਹਾਂ ਤਾਂ ਹਰ ਹਿੰਦੁਸਤਾਨੀ ਦਾ ਦਿਲ ਖੁਸ਼ ਹੋ ਜਾਂਦਾ ਹੈ। ਯਾਨੀ ਸਾਡਾ ਸਟਾਰਟਅਪ ਕਲਚਰ ਵੱਡੇ ਸ਼ਹਿਰਾਂ ਤੱਕ ਸੀਮਿਤ ਨਹੀਂ ਹੈ। ਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਛੋਟੇ ਸ਼ਹਿਰਾਂ ਦੇ ਸਟਾਰਟਅਪਸ ਵਿੱਚ ਅੱਧੇ ਤੋਂ ਜ਼ਿਆਦਾ ਦੀ ਅਗਵਾਈ ਸਾਡੀਆਂ ਬੇਟੀਆਂ ਕਰ ਰਹੀਆਂ ਨੇ। ਜਦੋਂ ਇਹ ਸੁਣਨ ਨੂੰ ਮਿਲਦਾ ਹੈ ਕਿ ਅੰਬਾਲਾ, ਹਿਸਾਰ, ਕਾਂਗੜਾ, ਚੇਂਗਲਪੱਟੂ, ਬਿਲਾਸਪੁਰ, ਗਵਾਲੀਅਰ ਤੇ ਵਾਸ਼ਿਮ ਵਰਗੇ ਸ਼ਹਿਰ ਸਟਾਰਟਅਪਸ ਦੇ ਸੈਂਟਰ ਬਣ ਰਹੇ ਨੇ, ਤਾਂ ਮਨ ਆਨੰਦ ਨਾਲ ਭਰ ਜਾਂਦਾ ਹੈ। ਨਾਗਾਲੈਂਡ ਵਰਗੇ ਰਾਜ ਵਿੱਚ ਪਿਛਲੇ ਸਾਲ ਸਟਾਰਟਅਪਸ ਦੇ ਰਜਿਸਟ੍ਰੇਸ਼ਨ ਵਿੱਚ ਦੋ ਸੌ ਪ੍ਰਤੀਸ਼ਤ ਤੋਂ ਜ਼ਿਆਦਾ ਦਾ ਵਾਧਾ ਹੋਇਆ ਹੈ। Waste management, non renewable energy, biotechnology ਤੇ ਲੌਜਿਸਟਿਕਸ ਵਰਗੇ ਅਜਿਹੇ ਸੈਕਟਰ ਨੇ ਜਿਸ ਨਾਲ ਜੁੜੇ ਸਟਾਰਟਅਪ ਸਭ ਤੋਂ ਜ਼ਿਆਦਾ ਵੇਖੇ ਜਾ ਰਹੇ ਨੇ। ਕਨਵੈਨਸ਼ਨਲ ਸੈਕਟਰ ਨਹੀਂ ਹੈ, ਲੇਕਿਨ ਸਾਡੇ ਨੌਜਵਾਨ ਸਾਥੀ ਵੀ ਤਾਂ ਕਨਵੈਨਸ਼ਨਲ ਤੋਂ ਅੱਗੇ ਦੀ ਸੋਚ ਰੱਖਦੇ ਨੇ, ਇਸ ਲਈ ਉਹਨਾਂ ਨੂੰ ਸਫਲਤਾ ਵੀ ਮਿਲ ਰਹੀ ਹੈ। ਸਾਥੀਓ, ਦਸ ਸਾਲ ਪਹਿਲਾਂ ਜਦੋਂ ਕੋਈ ਸਟਾਰਟਅਪ ਦੇ ਖੇਤਰ ਵਿੱਚ ਜਾਣ ਦੀ ਗੱਲ ਕਰਦਾ ਸੀ ਤਾਂ ਉਸ ਨੂੰ ਤਰ੍ਹਾਂ-ਤਰ੍ਹਾਂ ਦੇ ਤਾਅਨੇ ਸੁਣਨ ਨੂੰ ਮਿਲਦੇ ਸਨ। ਕੋਈ ਇਹ ਪੁੱਛਦਾ ਸੀ ਕਿ ਸਟਾਰਟਅਪ ਹੁੰਦਾ ਕੀ ਹੈ ਤੇ ਕੋਈ ਕਹਿੰਦਾ ਸੀ ਕਿ ਇਸ ਨਾਲ ਕੁਝ ਵੀ ਹੋਣ ਵਾਲਾ ਨਹੀਂ। ਲੇਕਿਨ ਹੁਣ ਵੇਖੋ, ਇੱਕ ਦਹਾਕੇ ਵਿੱਚ ਕਿੰਨਾ ਵੱਡਾ ਬਦਲਾਅ ਆ ਗਿਆ ਹੈ। ਤੁਸੀਂ ਵੀ ਭਾਰਤ ਵਿੱਚ ਬਣ ਰਹੇ ਨਵੇਂ ਮੌਕਿਆਂ ਦਾ ਭਰਪੂਰ ਲਾਭ ਉਠਾਓ। ਜੇਕਰ ਤੁਸੀਂ ਖੁਦ ਤੇ ਵਿਸ਼ਵਾਸ ਰੱਖੋਗੇ ਤਾਂ ਤੁਹਾਡੇ ਸੁਪਨਿਆਂ ਨੂੰ ਵੀ ਨਵੀਂ ਉਡਾਨ ਮਿਲੇਗੀ। ਮੇਰੇ ਪਿਆਰੇ ਦੇਸ਼ਵਾਸੀਓ, ਨੇਕ ਨੀਅਤ ਨਾਲ, ਨਿਸਵਾਰਥ ਭਾਵਨਾ ਦੇ ਨਾਲ ਕੀਤੇ ਗਏ ਕੰਮਾਂ ਦੀ ਚਰਚਾ ਦੂਰ ਦੁਰਾਡੇ ਪਹੁੰਚ ਹੀ ਜਾਂਦੀ ਹੈ ਤੇ ਸਾਡਾ MANN KI BAAT ਤਾਂ ਇਸ ਦਾ ਬਹੁਤ ਵੱਡਾ ਪਲੇਟਫਾਰਮ ਹੈ। ਸਾਡੇ ਇੰਨੇ ਵਿਸ਼ਾਲ ਦੇਸ਼ ਵਿੱਚ ਦੂਰ ਦੁਰਾਡੇ ਵੀ ਜੇਕਰ ਕੋਈ ਚੰਗਾ ਕੰਮ ਹੋ ਰਿਹਾ ਹੁੰਦਾ ਹੈ, ਫਰਜ਼ ਦੀ ਭਾਵਨਾ ਨੂੰ ਮੁੱਖ ਰੱਖਦਾ ਹੈ, ਤਾਂ ਉਸ ਦੇ ਯਤਨਾਂ ਨੂੰ ਸਾਹਮਣੇ ਲਿਆਉਣ ਦਾ ਇਹ ਬਿਹਤਰੀਨ ਮੰਚ ਹੈ। ਅਰੁਣਾਚਲ ਪ੍ਰਦੇਸ਼ ਵਿੱਚ ਦੀਪਕ ਨਾਬਾਮ ਜੀ ਨੇ ਸੇਵਾ ਦੀ ਅਨੋਖੀ ਮਿਸਾਲ ਪੇਸ਼ ਕੀਤੀ ਹੈ। ਦੀਪਕ ਜੀ ਇੱਥੇ ਲਿਵਿੰਗ ਹੋਮ ਚਲਾਉਂਦੇ ਨੇ, ਜਿੱਥੇ ਮਾਨਸਿਕ ਰੂਪ ਨਾਲ ਬਿਮਾਰ ਤੇ ਸਰੀਰ ਤੋਂ ਅਸਮਰਥ ਲੋਕਾਂ ਤੇ ਬਜ਼ੁਰਗਾਂ ਦੀ ਸੇਵਾ ਕੀਤੀ ਜਾਂਦੀ ਹੈ। ਇੱਥੇ ਡਰੱਗਸ ਦੇ ਆਦੀ ਲੋਕਾਂ ਦੀ ਦੇਖਭਾਲ ਵੀ ਕੀਤੀ ਜਾਂਦੀ ਹੈ। ਦੀਪਕ ਨਾਬਾਮ ਜੀ ਨੇ ਬਿਨਾਂ ਕਿਸੇ ਸਹਾਇਤਾ ਦੇ ਸਮਾਜ ਦੇ ਵੰਚਿਤ ਲੋਕਾਂ, ਹਿੰਸਾ ਪੀੜਤ ਪਰਿਵਾਰਾਂ ਤੇ ਬੇਘਰ ਲੋਕਾਂ ਨੂੰ ਸਹਾਇਤਾ ਦੇਣ ਦੀ ਮੁਹਿੰਮ ਸ਼ੁਰੂ ਕੀਤੀ। ਅੱਜ ਉਹਨਾਂ ਦੀ ਸੇਵਾ ਨੇ ਇੱਕ ਸੰਸਥਾ ਦਾ ਰੂਪ ਲੈ ਲਿਆ ਹੈ। ਉਹਨਾਂ ਦੀ ਸੰਸਥਾ ਨੂੰ ਕਈ ਪੁਰਸਕਾਰਾਂ ਨਾਲ ਸਨਮਾਨਿਤ ਵੀ ਕੀਤਾ ਗਿਆ ਹੈ। ਲਕਸ਼ਦੀਪ ਦੇ ਕਵਰੱਤੀ ਦੀਪ ਤੇ ਨਰਸ ਦੇ ਰੂਪ ਵਿੱਚ ਕੰਮ ਕਰਨ ਵਾਲੀ ਕੇ ਹਿੰਡੂਬੂ ਜੀ, ਉਹਨਾਂ ਦਾ ਵੀ ਬਹੁਤ ਕੰਮ ਪ੍ਰੇਰਿਤ ਕਰਨ ਵਾਲਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਉਹ ਅਠਾਰਾਂ ਸਾਲ ਪਹਿਲਾਂ ਸਰਕਾਰੀ ਨੌਕਰੀ ਤੋਂ ਰਿਟਾਇਰ ਹੋ ਚੁੱਕੀ ਹੈ, ਲੇਕਿਨ ਅੱਜ ਵੀ ਉਸੇ ਦਇਆ ਤੇ ਪਿਆਰ ਨਾਲ ਲੋਕਾਂ ਦੀ ਸੇਵਾ ਵਿੱਚ ਜੁਟੀ ਹੈ, ਜਿਵੇਂ ਉਹ ਪਹਿਲਾਂ ਕਰਦੀ ਸੀ।
ਲਕਸ਼ਦੀਪ ਦੇ ਹੀ ਕੇ ਜੀ ਮੁਹੰਮਦ ਜੀ ਦੇ ਯਤਨ ਵੀ ਅਨੋਖੇ ਨੇ। ਉਹਨਾਂ ਦੀ ਮਿਹਨਤ ਨਾਲ ਮਿਨੀਕਾਏ ਦੀਪ ਦਾ ਮੈਰੀਨ ਈਕੋਸਿਸਟਮ ਮਜ਼ਬੂਤ ਹੋ ਰਿਹਾ ਹੈ। ਉਹਨਾਂ ਨੇ ਵਾਤਾਵਰਣ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕਈ ਗੀਤ ਲਿਖੇ ਨੇ। ਉਹਨਾਂ ਨੂੰ ਲਕਸ਼ਦੀਪ ਸਾਹਿਤ ਕਲਾ ਅਕਾਦਮੀ ਵੱਲੋਂ ਬੈਸਟ ਫੋਕ Song award ਵੀ ਮਿਲ ਚੁੱਕਾ ਹੈ। ਕੇ ਜੀ ਮੁਹੰਮਦ ਰਿਟਾਇਰਮੈਂਟ ਤੋਂ ਬਾਅਦ ਉੱਥੋਂ ਦੇ ਅਜਾਇਬ ਘਰ ਦੇ ਨਾਲ ਜੁੜ ਕੇ ਵੀ ਕੰਮ ਕਰ ਰਹੇ ਨੇ। ਸਾਥੀਓ, ਇੱਕ ਹੋਰ ਵੱਡੀ ਖਬਰ ਅੰਡੇਮਾਨ ਤੇ ਨਿਕੋਬਾਰ ਦੀਪ ਸਮੂਹ ਤੋਂ ਵੀ ਹੈ। ਨਿਕੋਬਾਰ ਜ਼ਿਲ੍ਹੇ ਵਿੱਚ ਵਰਜਿਨ ਕੋਕੋਨਟ ਆਇਲ ਨੂੰ ਹੁਣੇ ਜਿਹੇ ਹੀ ਜੀ ਆਈ ਟੈਗ ਮਿਲਿਆ ਹੈ। ਵਰਜਿਨ ਕੋਕੋਨਟ ਆਇਲ ਉਸ ਨੂੰ ਜੀ ਆਈ ਟੈਗ ਤੋਂ ਬਾਅਦ ਇੱਕ ਹੋਰ ਨਵੀਂ ਪਹਿਲ ਹੋਈ ਹੈ। ਇਸ ਤੇਲ ਦੇ ਉਤਪਾਦਨ ਨਾਲ ਜੁੜੀਆਂ ਔਰਤਾਂ ਨੂੰ ਸੰਗਠਿਤ ਕਰਕੇ ਸੈਲਫ ਹੈਲਪ ਗਰੁੱਪ ਬਣਾਏ ਜਾ ਰਹੇ ਨੇ। ਉਹਨਾਂ ਨੂੰ ਮਾਰਕੀਟਿੰਗ ਤੇ ਬ੍ਰਾਂਡਿੰਗ ਦੀ ਸਪੈਸ਼ਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹ ਸਾਡੇ ਆਦਿਵਾਸੀ ਸਮੁਦਾਇਆਂ ਨੂੰ ਆਰਥਿਕ ਰੂਪ ਵਿੱਚ ਮਜ਼ਬੂਤ ਬਣਾਉਣ ਦੀ ਦਿਸ਼ਾ ਵਿੱਚ ਇੱਕ ਵੱਡਾ ਕਦਮ ਹੈ। ਮੈਨੂੰ ਵਿਸ਼ਵਾਸ ਹੈ, ਭਵਿੱਖ ਵਿੱਚ ਨਿਕੋਬਾਰ ਦਾ ਵਰਜਿਨ ਕੋਕੋਨਟ ਆਇਲ ਦੁਨੀਆ ਭਰ ਵਿੱਚ ਧੂਮ ਮਚਾਉਣ ਵਾਲਾ ਹੈ ਤੇ ਇਸ ਵਿੱਚ ਸਭ ਤੋਂ ਵੱਡਾ ਯੋਗਦਾਨ ਅੰਡੇਮਾਨ ਤੇ ਨਿਕੋਬਾਰ ਦੇ ਮਹਿਲਾ ਸੈਲਫ ਹੈਲਪ ਗਰੁੱਪ ਦਾ ਹੋਏਗਾ। ਮੇਰੇ ਪਿਆਰੇ ਦੇਸ਼ਵਾਸੀਓ, ਇੱਕ ਪਲ ਦੇ ਲਈ ਤੁਸੀਂ ਇੱਕ ਦ੍ਰਿਸ਼ ਦੀ ਕਲਪਨਾ ਕਰੋ। ਕੋਲਕਾਤਾ ਵਿੱਚ ਜਨਵਰੀ ਦਾ ਸਮਾਂ ਹੈ। ਦੂਸਰਾ ਵਿਸ਼ਵ ਯੁੱਧ ਆਪਣੇ ਸਿਖਰ ਤੇ ਹੈ ਤੇ ਇੱਧਰ ਭਾਰਤ ਵਿੱਚ ਅੰਗਰੇਜ਼ਾਂ ਦੇ ਖਿਲਾਫ ਗੁੱਸਾ ਉਬਲ ਰਿਹਾ ਹੈ। ਇਸ ਦੀ ਵਜ੍ਹਾ ਨਾਲ ਸ਼ਹਿਰ ਵਿੱਚ ਚੱਪੇ-ਚੱਪੇ ਤੇ ਪੁਲਿਸ ਵਾਲਿਆਂ ਦੀ ਤਾਇਨਾਤੀ ਹੈ। ਕੋਲਕਾਤਾ ਦੇ ਵਿਚਕਾਰ ਇੱਕ ਘਰ ਦੇ ਆਲੇ-ਦੁਆਲੇ ਪੁਲਿਸ ਦੀ ਮੌਜੂਦਗੀ ਜ਼ਿਆਦਾ ਚੌਕਸ ਹੈ। ਇਸੇ ਦੌਰਾਨ ਲੰਬਾ ਬਰਾਊਨ ਕੋਟ ਪੈਂਟਸ ਤੇ ਕਾਲੀ ਟੋਪੀ ਪਹਿਨੀ ਇੱਕ ਵਿਅਕਤੀ ਰਾਤ ਦੇ ਹਨੇਰੇ ਵਿੱਚ ਇੱਕ ਬੰਗਲੇ ਤੋਂ ਕਾਰ ਲੈ ਕੇ ਬਾਹਰ ਨਿਕਲਦਾ ਹੈ। ਮਜ਼ਬੂਤ ਸੁਰੱਖਿਆ ਵਾਲੀਆਂ ਕਈ ਚੌਂਕੀਆਂ ਨੂੰ ਪਾਰ ਕਰਦਿਆਂ ਉਹ ਇੱਕ ਰੇਲਵੇ ਸਟੇਸ਼ਨ ਗੋਮੋ ਪਹੁੰਚ ਜਾਂਦਾ ਹੈ। ਇਹ ਸਟੇਸ਼ਨ ਹੁਣ ਝਾਰਖੰਡ ਵਿੱਚ ਹੈ। ਇੱਥੋਂ ਇੱਕ ਟ੍ਰੇਨ ਫੜ ਕੇ ਉਹ ਅੱਗੇ ਦੇ ਲਈ ਨਿਕਲਦਾ ਹੈ। ਇਸ ਤੋਂ ਬਾਅਦ ਅਫਗਾਨਿਸਤਾਨ ਹੁੰਦੇ ਹੋਏ ਯੂਰਪ ਜਾ ਪਹੁੰਚਦਾ ਹੈ ਤੇ ਇਹ ਸਭ ਅੰਗਰੇਜ਼ੀ ਹਕੂਮਤ ਦੇ ਅਭੇਦ ਕਿਲ੍ਹੇਬੰਦੀ ਦੇ ਬਾਵਜੂਦ ਹੁੰਦਾ ਹੈ। ਸਾਥੀਓ, ਇਹ ਕਹਾਣੀ ਤੁਹਾਨੂੰ ਫਿਲਮੀ ਸੀਨ ਵਰਗੀ ਲੱਗਦੀ ਹੋਏਗੀ। ਤੁਹਾਨੂੰ ਲੱਗ ਰਿਹਾ ਹੋਏਗਾ, ਇੰਨੀ ਹਿੰਮਤ ਵਿਖਾਉਣ ਵਾਲਾ ਵਿਅਕਤੀ ਆਖਿਰ ਕਿਸ ਮਿੱਟੀ ਦਾ ਬਣਿਆ ਹੈ। ਦਰਅਸਲ ਇਹ ਵਿਅਕਤੀ ਕੋਈ ਹੋਰ ਨਹੀਂ, ਸਾਡੇ ਦੇਸ਼ ਦੀ ਮਹਾਨ ਸ਼ਖਸੀਅਤ ਨੇਤਾਜੀ ਸੁਭਾਸ਼ ਚੰਦਰ ਬੋਸ ਸਨ। ਤੇਈ ਜਨਵਰੀ ਯਾਨੀ ਉਹਨਾਂ ਦੀ ਜਨਮ ਜਯੰਤੀ ਨੂੰ ਹੁਣ ਅਸੀਂ ਪਰਾਕਰਮ ਦਿਵਸ ਦੇ ਰੂਪ ਵਿੱਚ ਮਨਾਉਂਦੇ ਹਾਂ। ਉਹਨਾਂ ਦੀ ਬਹਾਦੁਰੀ ਨਾਲ ਜੁੜੀ ਇਸ ਗਾਥਾ ਵਿੱਚ ਵੀ ਉਹਨਾਂ ਦੀ ਬਹਾਦੁਰੀ ਦੀ ਝਲਕ ਮਿਲਦੀ ਹੈ। ਬਹੁਤ ਸਾਲ ਪਹਿਲਾਂ ਉਹਨਾਂ ਦੇ ਮੈਂ ਉਸੇ ਘਰ ਵਿੱਚ ਗਿਆ ਸੀ ਜਿੱਥੇ ਉਹ ਅੰਗਰੇਜ਼ਾਂ ਨੂੰ ਝਕਾਨੀ ਦੇ ਕੇ ਨਿਕਲੇ ਸਨ।
ਉਨ੍ਹਾਂ ਦੀ ਉਹ ਕਾਰ ਹੁਣ ਵੀ ਉੱਥੇ ਮੌਜੂਦ ਹੈ। ਉਹ ਅਨੁਭਵ ਮੇਰੇ ਲਈ ਬਹੁਤ ਖਾਸ ਰਿਹਾ। ਸੁਭਾਸ਼ ਬਾਬੂ ਇੱਕ ਦੂਰਦਰਸ਼ੀ ਸਨ। ਹੌਸਲਾ ਤਾਂ ਉਨ੍ਹਾਂ ਦੇ ਸੁਭਾਅ ਵਿੱਚ ਰਚਿਆ ਵਸਿਆ ਹੋਇਆ ਸੀ। ਇੰਨਾ ਹੀ ਨਹੀਂ, ਉਹ ਬਹੁਤ ਕੁਸ਼ਲ ਪ੍ਰਸ਼ਾਸਕ ਵੀ ਸਨ। ਸਿਰਫ ਸਤਾਈ ਸਾਲ ਦੀ ਉਮਰ ਵਿੱਚ ਉਹ ਕੋਲਕਾਤਾ ਕਾਰਪੋਰੇਸ਼ਨ ਦੇ ਚੀਫ ਐਗਜ਼ੀਕਿਊਟਿਵ ਆਫੀਸਰ ਬਣੇ ਤੇ ਉਸ ਤੋਂ ਬਾਅਦ ਉਨ੍ਹਾਂ ਨੇ ਮੇਅਰ ਦੀ ਜ਼ਿੰਮੇਵਾਰੀ ਵੀ ਸੰਭਾਲੀ। ਇੱਕ ਪ੍ਰਸ਼ਾਸਕ ਦੇ ਰੂਪ ਵਿੱਚ ਵੀ ਉਨ੍ਹਾਂ ਨੇ ਕਈ ਵੱਡੇ ਕੰਮ ਕੀਤੇ। ਬੱਚਿਆਂ ਦੇ ਲਈ ਸਕੂਲ, ਗਰੀਬ ਬੱਚਿਆਂ ਲਈ ਦੁੱਧ ਦਾ ਇੰਤਜ਼ਾਮ ਤੇ ਸਵੱਛਤਾ ਨਾਲ ਜੁੜੇ ਉਨ੍ਹਾਂ ਦੇ ਯਤਨਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਨੇਤਾਜੀ ਸੁਭਾਸ਼ ਦਾ ਰੇਡੀਓ ਦੇ ਨਾਲ ਵੀ ਡੂੰਘਾ ਰਿਸ਼ਤਾ ਰਿਹਾ ਹੈ। ਉਨ੍ਹਾਂ ਨੇ ਆਜ਼ਾਦ ਹਿੰਦ ਰੇਡੀਓ ਦੀ ਸਥਾਪਨਾ ਕੀਤੀ ਸੀ, ਜਿਸ ਤੇ ਉਨ੍ਹਾਂ ਨੂੰ ਸੁਣਨ ਦੇ ਲਈ ਲੋਕ ਬੜੀ ਬੇਸਬਰੀ ਨਾਲ ਉਡੀਕ ਕਰਦੇ ਰਹਿੰਦੇ ਸਨ। ਉਨ੍ਹਾਂ ਦੇ ਸੰਬੋਧਨਾਂ ਨਾਲ ਵਿਦੇਸ਼ੀ ਸ਼ਾਸਨ ਦੇ ਖਿਲਾਫ ਲੜਾਈ ਨੂੰ ਇੱਕ ਨਵੀਂ ਤਾਕਤ ਮਿਲਦੀ ਸੀ। ਆਜ਼ਾਦ ਹਿੰਦ ਰੇਡੀਓ ਤੇ ਅੰਗਰੇਜ਼ੀ, ਹਿੰਦੀ, ਤਮਿਲ, ਬਾਂਗਲਾ, ਮਰਾਠੀ, ਪੰਜਾਬੀ, ਪਸ਼ਤੋ ਤੇ ਉਰਦੂ ਵਿੱਚ ਨਿਊਜ਼ ਬੁਲੇਟਿਨ ਦਾ ਪ੍ਰਸਾਰਣ ਹੁੰਦਾ ਸੀ। ਮੈਂ ਨੇਤਾਜੀ ਸੁਭਾਸ਼ ਚੰਦਰ ਬੋਸ ਨੂੰ ਨਮਨ ਕਰਦਾ ਹਾਂ। ਦੇਸ਼ ਭਰ ਦੇ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਉਹਨਾਂ ਦੇ ਬਾਰੇ ਜ਼ਿਆਦਾ ਤੋਂ ਜ਼ਿਆਦਾ ਪੜ੍ਹਨ ਤੇ ਉਹਨਾਂ ਦੇ ਜੀਵਨ ਤੋਂ ਨਿਰੰਤਰ ਪ੍ਰੇਰਣਾ ਲੈਣ। ਸਾਥੀਓ, MANN KI BAAT ਦਾ ਇਹ ਪ੍ਰੋਗਰਾਮ ਹਰ ਵਾਰ ਮੈਨੂੰ ਰਾਸ਼ਟਰ ਦੇ ਸਮੂਹਿਕ ਯਤਨਾਂ ਨਾਲ, ਤੁਹਾਡੇ ਸਾਰਿਆਂ ਦੀ ਸਮੂਹਿਕ ਇੱਛਾ ਸ਼ਕਤੀ ਨਾਲ ਜੋੜਦਾ ਹੈ। ਹਰ ਮਹੀਨੇ ਮੈਨੂੰ ਵੱਡੀ ਗਿਣਤੀ ਵਿੱਚ ਤੁਹਾਡੇ ਸੁਝਾਅ, ਤੁਹਾਡੇ ਵਿਚਾਰ ਮਿਲਦੇ ਨੇ ਤੇ ਹਰ ਵਾਰ ਇਹਨਾਂ ਵਿਚਾਰਾਂ ਨੂੰ ਵੇਖ ਕੇ ਵਿਕਸਿਤ ਭਾਰਤ ਦੇ ਸੰਕਲਪ ਤੇ ਮੇਰਾ ਵਿਸ਼ਵਾਸ ਹੋਰ ਵੱਧਦਾ ਹੈ। ਤੁਸੀਂ ਸਾਰੇ ਇਸੇ ਤਰ੍ਹਾਂ ਆਪਣੇ-ਆਪਣੇ ਕੰਮ ਨਾਲ ਭਾਰਤ ਨੂੰ ਸਰਵੋਤਮ ਬਣਾਉਣ ਦੇ ਲਈ ਯਤਨ ਕਰਦੇ ਰਹੋ। ਇਸ ਵਾਰ ਦੀ MANN KI BAAT ਵਿੱਚ ਫਿਲਹਾਲ ਇੰਨਾ ਹੀ। ਅਗਲੇ ਮਹੀਨੇ ਫਿਰ ਮਿਲਾਂਗੇ ਭਾਰਤ ਵਾਸੀਆਂ ਦੀਆਂ ਉਪਲਬਧੀਆਂ, ਸੰਕਲਪਾਂ ਤੇ ਸਿੱਧੀਆਂ ਦੀਆਂ ਨਵੀਆਂ ਗਾਥਾਵਾਂ ਦੇ ਨਾਲ। ਬਹੁਤ-ਬਹੁਤ ਧੰਨਵਾਦ। ਨਮਸਕਾਰ।